ਸਾਡਾ ਨਾ ਉਹਨਾਂ ਨਾਲ ਕਾਫੀ ਦੇਰ ਤੋਂ ਮਾਮਲਾ ਚੱਲ ਰਿਹਾ ਨਾ, ਧਰਮਸ਼ਾਲਾ ਦੀ ਜਗ੍ਹਾ ਹੈ ਜੀ।
ਹਾਂਜੀ।
ਧਰਮਸ਼ਾਲਾ ਦੀ ਜਗ੍ਹਾ ਨੂੰ ਉਹ ਜਿੰਦਾ ਲਾਈ ਬੈਠਾ, ਇੱਕ ਸਾਲ ਹੋ ਗਿਆ ਜੀ ਪੂਰਾ।
ਹੂੰ।
ਉਸ ਤੋਂ ਉਪਰੰਤ ਫਿਰ ਮੇਰਾ ਬ੍ਰਦਰ ਨਾ ਉੱਥੇ ਕੁੱਤੀ ਘੁਮਾਉਣ ਗਿਆ ਸੀਗਾ, ਮੇਰੇ ਭਰਾ ਦੀ ਕੁੱਟਮਾਰ ਕੀਤੀ ਗਈ ਹੈ।
ਹੂੰ।
ਹਰਿੰਦਰ ਸਿੰਘ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਬੇਟਾ, ਤਿੰਨੋਂ ਜਾਣਿਆਂ ਨੇ ਮੇਰੇ ਬ੍ਰਦਰ ਨੂੰ ਗਲ ਘੁੱਟਣ ਦੀ ਕੋਸ਼ਿਸ਼ ਕੀਤੀ, ਜਾਣੀ ਕਿ ਥੱਪੜ।
ਹਾਂਜੀ। ਉਹ ਹਰਿੰਦਰ ਸਿੰਘ ਉਹਨਾਂ ਦੇ ਉੱਪਰ ਇਲਜ਼ਾਮ ਲਗਾ ਰਹੇ ਸੀਗੇ ਵੀ ਹਿ- ਹਰਿੰਦਰ ਸਿੰਘ ਉਹਨਾਂ ਨੇ ਸਾਡੇ ਉੱਪਰ ਅਟੈਕ ਕੀਤਾ ਕੁੱਤੇ ਨੂੰ ਲੈ ਕੇ, ਉਹ ਤੁਹਾਡੇ ਕੀ ਲੱਗਦੇ ਨੇ?
ਅ, ਜੀ ਹਰਿੰਦਰ ਸਿੰਘ ਜੀ ਮੇਰੇ ਚਾਚਾ ਜੀ ਨੇ।
ਠੀਕ ਹੈ।
ਹਾਂਜੀ, ਤੇ ਜੇ ਕੁੱਤੇ ਦੀ ਗੱਲ ਕਰਦੇ ਹਾਂ ਸਰ, ਕੁੱਤੇ ਦੀ ਗੱਲ ਦਾ ਐਦਾਂ ਮੁੱਦਾ ਨਹੀਂ ਸੀ।
ਹਾਂਜੀ।
ਐਕਚੁਅਲੀ ਉਹਨਾਂ ਦਾ ਕੁੱਤਾ, ਜੋ ਉਹਨਾਂ ਦਾ ਕੁੱਤਾ ਰੱਖਿਆ ਹੋਇਆ, ਉਹ ਸ਼ਿਕਾਰੀ ਕੁੱਤੀ ਆ।
ਹੂੰ।
ਆਈ ਥਿੰਕ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਕੁੱਤੇ ਦਾ, ਕੋਈ ਰਜਿਸਟ੍ਰੇਸ਼ਨ ਨਹੀਂ, ਈਵਨ ਕਿ ਕੁੱਤੇ ਦੇ ਫੇਸ 'ਤੇ ਕੋਈ ਛਿੱਕਲੀ ਵੀ ਨਹੀਂ ਲਗਾਈ ਹੋਈ, ਅਤੇ ਕੁੱਤੀ ਇੱਦਾਂ ਆਮ ਨੋਰਮਲੀ ਘੁੰਮਦੀ ਆ।
ਹੂੰ। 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 ਹੂੰ।
ਅਤੇ ਜਿਹੜੀ ਗੱਲ 'ਤੇ ਕੁੱਤੇ ਦਾ ਮੁੱਦਾ ਛਿੜਿਆ, ਉਹ ਗੰਦਗੀ ਲਈ ਸੀਗਾ।
ਹੂੰ।
ਉਹ ਕੁੱਤੇ ਨੂੰ ਧਰਮਸ਼ਾਲਾ ਦੇ ਵਿੱਚ ਗੰਦ ਲਈ ਲੈ ਕੇ ਆ ਰਹੇ ਸੀਗੇ।
ਹੂੰ।
ਅਸੀਂ
ਇਹ ਕੁੱਟਮਾਰ ਦਾ ਮਸਲਾ ਕੀ ਹੈ ਮਤਲਬ ਕਿ?
ਕੁੱਟਮਾਰ ਦਾ ਮਸਲਾ ਜੀ ਉਹਨਾਂ ਦੇ ਇਹ ਹੈ ਵੀ ਇੱਥੇ ਤੁਸੀਂ ਕੁੱਤੀ ਨਹੀਂ ਘੁਮਾਉਣੀ, ਵੀ ਸਾਨੂੰ ਸਮੈਲ ਆ ਰਹੀ ਆ, ਵੀ ਗੰਦ ਪੈ ਰਿਹਾ, ਵੀ ਹੋਰ ਲੋਕ ਵੀ ਕੂੜਾ ਸਿੱਟ ਰਹੇ ਨੇ।
ਹਾਂਜੀ। ਨਹੀਂ, ਉਹ ਪਿੰਡ ਦੀ ਸਾਂਝੀ ਹੁੰਦੀ ਹੈ, ਪਰ ਉਹ ਕਹਿੰਦੇ ਵੀ ਸਾ- ਸਾਡੀ ਸਾਂਝੀ ਹੈ।
ਸਾਂਝੀ ਹੈ ਜੀ। ਉਹ ਕਹਿ ਉਹਨਾਂ ਨੇ ਉਹਨਾਂ ਨੇ ਜਿੰਦਾ ਲਾ ਕੇ ਰੱਖਿਆ ਹੋਇਆ ਵੀ ਅਸੀਂ ਇੱਥੇ ਸਾਧਨ ਖੜਾਉਂਦੇ ਹਾਂ, ਉਹਨਾਂ ਦੇ ਡੰਗਰ ਪਸ਼ੂ ਸਭ ਕੁਛ ਉੱਥੇ ਬੰਨ ਹੋ ਰਿਹਾ।
ਹੂੰ।
ਅਸੀਂ ਇੱਕ ਵਾਰ ਆਪਣੀ ਗਾਂ ਲਈ ਸੀ ਉਹਨਾਂ ਨੇ, ਅਸੀਂ ਉੱਥੇ ਗਾਂ ਬੰਨੀ ਹੋਈ ਸੀਗੀ, ਉਹਨਾਂ ਨੇ ਗਾਂ ਨੂੰ ਸਾਨੂੰ ਪਤਾ ਨਹੀਂ ਕੁਛ ਦੇ ਕੇ ਮਾਰਿਆ, ਪਤਾ ਨਹੀਂ ਕੀ ਕੀਤਾ, ਸਾਡੀ ਗਾਂ ਨੂੰ ਖੋਲ ਲਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਉੱਥੇ ਬੰਨਣ ਨਹੀਂ ਦਿੱਤੀ ਉਹਨਾਂ ਨੇ।
ਹੂੰ। ਤੇ ਪੰਚਾਇਤ ਨਾਲ ਤੁਸੀਂ?
ਜਦੋਂ ਰੁ- ਰੋਕਿਆ ਤਾਂ ਉਹਦੇ ਮੁੰਡੇ ਨੇ ਮੇਰੇ ਕਾਲਰ ਨੂੰ ਹੱਥ ਲਗਾਇਆ, ਅਤੇ ਮੈਂ ਖੁਦ ਇੱਕ ਅਧਿਆਪਕ ਹਾਂ।
ਹੂੰ। ਹੂੰ। ਨਹੀਂ, ਇਹ ਕਿਹੜੇ ਮੁੰਡੇ ਨੇ?
ਅਤੇ ਉਹਨਾਂ ਦਾ ਅਮਨਦੀਪ ਸਿੰਘ ਆ, ਲੜਕੀ ਦਾ ਜੋ ਭਾਈ ਆ, ਉਹਨੇ ਮੇਰੇ ਕਾਲਰ ਨੂੰ ਹੱਥ ਲਗਾਇਆ।
ਅੱਛਾ। ਹਾਂਜੀ। ਓਕੇ।
ਅਤੇ ਮੈਂ ਖੁਦ ਇੱਕ ਅਧਿਆਪਕ ਹਾਂ, ਅਸੀਂ ਬੱਚਿਆਂ ਨੂੰ ਇੱਜ਼ਤ ਕਰਨਾ ਸਿਖਾਉਂਦੇ ਹਾਂ, ਅਤੇ ਉਹ ਜਦੋਂ ਸਾਡੀ ਇੱਜ਼ਤ 'ਤੇ ਹੱਥ ਪਾਉਣਗੇ ਤਾਂ ਫਿਰ ਆਪਣੇ ਬਚਾਅ ਦੇ ਲਈ ਤਾਂ ਤੁਹਾਨੂੰ ਪਤਾ ਹੀ ਆ।
ਹੂੰ। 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 ਕਿੰਨੀ ਤਰੀਕ ਦੀ ਗੱਲ ਕੀ ਸੀ ਉਸ ਦਿਨ ਜਿਹੜੀ ਹੋਈ ਸੀ, ਕਿੰਨੇ ਕੁ ਵਜੇ ਦਾ ਟਾਈਮ ਸੀ, ਪੂਰਾ ਦੱਸਣਾ ਚਾਹੋਗੇ?
ਆਪਣੇ ਸਾਢੇ ਕੁ ਦਸ ਵਜੇ ਦਾ ਟਾਈਮ ਸੀ ਜੀ।
ਤਰੀਕ ਜੀ?
ਤਰੀਕ ਆਪਣੀ ਸਤਾਰਾਂ ਤਰੀਕ ਹੈ ਜੀ।
ਸਤਾਰਾਂ ਤਰੀਕ, ਠੀਕ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਮਤਲਬ ਕਿ ਹੱਥੋਂ ਪਾਈ ਹੋਈ ਸੀ, ਪੂਰਾ ਦੱਸੋਗੇ?
ਆਹ ਦੇਖੋ ਜੀ, ਮੇਰੇ ਗਲਾ ਫੜਿਆ ਉਹਨਾਂ ਨੇ ਅਤੇ ਚਟਾ ਕੇ ਮਾਰੇ ਜੀ।
ਹੂੰ।
ਹਾਂਜੀ।
ਕਿਸ ਨੇ ਮਾਰੇ ਸੀ?
ਹਰਿੰਦਰ ਸਿੰਘ ਨੇ ਅਤੇ ਜਗਦੀਪ ਸਿੰਘ ਨੇ ਅਤੇ ਉਹਨਾਂ ਦੀ ਵਾਈਫ ਨੇ।
ਅੱਛਾ, ਤੇ ਗੱਲ ਕੀ ਹੋਈ ਸੀਗੀ?
ਹਾਂਜੀ। ਅਤੇ ਮੈਂ ਕੁੱਤੀ ਘੁਮਾਉਣ ਗਿਆ ਸੀ ਧਰਮਸ਼ਾਲਾ ਜੀ।
ਤੁਹਾਨੂੰ ਕੀ ਕਹਿੰਦੇ?
ਅਤੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰੀ ਅਤੇ ਉਹ ਕਹਿੰਦੇ ਇੱਥੇ ਕੁੱਤੀ ਨਹੀਂ ਘੁਮਾਉਣੀ।
ਹੂੰ।
ਹਾਂਜੀ।
ਤੁਸੀਂ ਕਿਹਾ ਨਹੀਂ ਵੀ ਪਿੰਡ ਦੀ ਸਾਂਝੀ ਜਗ੍ਹਾ ਹੈ?
ਹਾਂਜੀ, ਮੈਂ ਕਿਹਾ ਸੀ ਵੀ ਪਿੰਡ ਦੀ ਸਾਂਝੀ ਜਗ੍ਹਾ, ਵੀ ਤੁਹਾਡਾ ਤਾਂ ਕੋਈ ਹੱਕ ਨਹੀਂ ਉਰੇ ਹੈਗਾ ਜੀ।
ਹਾਂਜੀ।
ਹਾਂਜੀ।
ਪਰ ਕੁੱਤਿਆਂ ਦੇ ਗੰਦ ਪਾਉਣ ਲਈ ਨਹੀਂ ਹੁੰਦੀ।
ਹੂੰ।
ਜਦੋਂ ਅਸੀਂ ਗੰਦਗੀ ਨੂੰ ਰੋਕਿਆ ਤਾਂ ਮੁੰਡੇ ਨੇ ਫਿਰ ਬਹਿਸਬਾਜ਼ੀ, ਗਲੇ ਨੂੰ ਹੱਥ ਲਾਇਆ।
ਹੂੰ। ਹੂੰ। ਹੂੰ।
ਇਸ ਦੇ ਖਿਲਾਫ ਮੈਂ ਪਹਿਲਾਂ ਤਾਂ ਅਸੀਂ ਪੰਚਾਇਤ ਕੋਲ ਗਏ, ਸਰਪੰਚ ਨੂੰ ਦੱਸਿਆ ਵੀ ਆਹ ਗੱਲ ਹੋਈ ਆ।
ਹੂੰ।
ਅਤੇ ਹਾਂਜੀ, ਸੇਮ ਡੇ ਅਸੀਂ ਪਹਿਲਾਂ ਸਰਪੰਚ ਕੋਲ ਗਏ ਹਾਂ।
ਉਸੇ ਦਿਨ? ਠੀਕ ਹੈ।
ਸਰਪੰਚ ਦੀ ਮਿਸਿਸ ਸੀਗੀ, ਜੋ ਮੌਜੂਦਾ ਸਰਪੰਚ ਨੇ, ਉਹ ਸੀ।
ਹਾਂਜੀ।
ਤਾਂ ਉਹਨਾਂ ਨੂੰ ਅਸੀਂ ਦੱਸਿਆ ਵੀ ਦੇਖੋ ਜੀ, ਸਾਰਾ ਕੁਛ ਬਰਦਾਸ਼ਤ ਆ, ਵੀ ਗਾਲੀ ਗਲੋਚ, ਕਿਉਂਕਿ ਬਹੁਤ ਜ਼ਿਆਦਾ ਵਲਗਰ ਲੈਂਗੁਏਜ ਯੂਜ਼ ਕਰਦੀ ਹੈ ਲੜਕੀ, ਜਿਵੇਂ ਐਲੀਗੇਸ਼ਨ ਪਾਉਣਾ, ਇੱਜ਼ਤ ਤੱਕ ਜਾਂਦੇ ਨੇ।
ਹੂੰ। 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 ਹੂੰ।
ਅਤੇ ਫਿਰ ਉਸ ਤੋਂ ਬਾਅਦ ਅਸੀਂ ਸੇਮ ਡੇ ਟੈਨ ਥਰਟੀ ਔਰ ਨੀਅਰ ਅਬਾਊਟ, ਮਤਲਬ ਇਲੈਵਨ ਓ ਕਲੋਕ, ਸਾਰੀ ਗੱਲ ਹੋਣ ਤੋਂ ਬਾਅਦ ਹੀ ਇਲੈਵਨ ਓ ਕਲੋਕ ਸਾਨੂੰ ਖੇੜੀ ਪੁਲਿਸ ਸਟੇਸ਼ਨ ਪੈਂਦਾ, ਅਸੀਂ ਉੱਥੇ ਗਏ, ਦਰਖਾਸਤ ਲਿਖਾਈ ਵੀ ਕੁੱਤੇ ਦੇ ਪਿੱਛੇ ਆਹ ਰੌਲਾ ਪਿਆ ਜੀ।
ਹੂੰ। ਹਾਂਜੀ। ਹੂੰ।
ਉਹ ਕਹਿੰਦੇ ਅਸੀਂ ਆ ਕੇ ਆਵਾਂਗੇ ਇੱਥੇ।
ਹੂੰ। ਹੂੰ।
ਅਤੇ ਉਸੇ ਦਿਨ ਸ਼ਾਮ ਨੂੰ ਸੰਡੇ ਸੰਡੇ ਵਾਲੇ ਦਿਨ ਸ਼ਾਮ ਨੂੰ ਫੇਰ ਅਗੇਨ ਉਹਨਾਂ ਨੇ ਪ੍ਰੋਬਲਮ ਕ੍ਰੀਏਟ ਕੀਤੀ, ਵਿੱਚ ਬੀ ਦੇ ਵਿੱਚ ਖੜ੍ਹੇ ਹੋ ਕੇ ਲੜਕਾ ਥਰੀਟ ਦੇ ਰਿਹਾ ਵੀ ਤੁਸੀਂ ਬਾਹਰ ਜਾਂਦੇ ਆ, ਧਮਕੀਆਂ ਦੇ ਰਿਹਾ, ਕਹਿੰਦਾ ਸਾਡੇ ਬਹੁਤ ਲਿੰਕ ਨੇ, ਅਸੀਂ ਬਾਹਰੋਂ ਤੁਹਾਨੂੰ, ਹਾਂਜੀ, ਵੀ ਕਹਿੰਦੇ ਅਸੀਂ ਕੁਛ ਵੀ ਕਰ ਸਕਦੇ ਹਾਂ।
ਹੂੰ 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 ਤੁਹਾਨੂੰ ਤੁਹਾਨੂੰ ਧਮਕੀ ਦੇ ਰਹੇ ਸੀਗੇ? ਹੂੰ ਹੂੰ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ।
ਥੋੜ੍ਹੇ ਦਿਨ ਪਹਿਲਾਂ ਨਾ ਇੱਕ ਭੈਣ ਦਾ ਬਾਠਾਂ ਕਲਾਂ ਤੋਂ ਖਮਾਣੋ ਨੇੜੇ ਇੱਕ ਫੋਨ ਆਉਂਦਾ। ਭੈਣ ਕਹਿੰਦੀ ਹੈ ਵੀ ਮੇਰੇ ਨਾਲ ਕੁੱਟਮਾਰ ਹੋਈ ਹੈ। ਕਈ ਦਿਨ ਹੋ ਗਏ ਫੋਨ ਕਰ ਰਹੇ ਸਨ ਅਤੇ ਅੱਜ ਅ, ਸਰਕਾਰੀ ਹਸਪਤਾਲ ਜੋ ਕਿ ਅ, ਖਮਾਣੋ ਦੇ ਵਿੱਚ ਪਹੁੰਚੇ ਆ। ਭੈਣ ਹੁਣ ਸਾਡੇ ਨਾਲ ਮੌਜੂਦ ਨੇ ਅਤੇ ਕੀ ਮਾਮਲਾ ਪੂਰਾ ਗੱਲਬਾਤ ਕਰਦੇ ਹਾਂ। ਭੈਣ ਹੁਣ ਪਹਿਲਾਂ ਨਾ- ਤੁਹਾਡਾ ਨਾਮ ਕੀ ਹੈ ਜੀ?
ਹਰਪ੍ਰੀਤ ਕੌਰ ਹੈ ਜੀ।
ਹਰਪ੍ਰੀਤ ਕੌਰ ਹੈ। ਜਿੱਦਾਂ ਤੁਸੀਂ ਮੈਨੂੰ ਫੋਨ ਕੀਤਾ ਸੀਗਾ ਵੀ ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਪਹਿਲਾਂ ਤਾਂ ਪੂਰੀ ਗੱਲਬਾਤ ਦੱਸੋ ਵੀ ਗੱਲਬਾਤ ਹੈ ਕੀ ਹੈ।
ਹਾਂਜੀ ਸਰ, ਸਾਡਾ ਨਾ ਉਹਨਾਂ ਨਾਲ ਕਾਫੀ ਦੇਰ ਤੋਂ ਮਾਮਲਾ ਚੱਲ ਰਿਹਾ ਨਾ। ਧਰਮਸ਼ਾਲਾ ਦੀ ਜਗ੍ਹਾ ਹੈ ਜੀ, ਧਰਮਸ਼ਾਲਾ ਦੀ ਜਗ੍ਹਾ ਨੂੰ ਉਹ ਜਿੰਦਾ ਲਾਈ ਬੈਠਾ, ਇੱਕ ਸਾਲ ਹੋ ਗਿਆ ਜੀ ਪੂਰਾ।
ਹਾਂਜੀ। ਹੂੰ
ਉਸ ਤੋਂ ਉਪਰੰਤ ਫਿਰ ਮੇਰਾ ਬ੍ਰਦਰ ਨਾ ਉੱਥੇ ਕੁੱਤੀ ਘੁਮਾਉਣ ਗਿਆ ਸੀਗਾ, ਮੇਰੇ ਭਰਾ ਦੀ ਕੁੱਟਮਾਰ ਕੀਤੀ ਗਈ ਹੈ।
ਹੂੰ
ਹਰਿੰਦਰ ਸਿੰਘ ਅਤੇ ਉਹਨਾਂ ਦੀ ਵਾਈਫ ਅਤੇ ਉਹਨਾਂ ਦਾ ਬੇਟਾ, ਤਿੰਨੋਂ ਜਾਣਿਆਂ ਨੇ ਮੇਰੇ ਬ੍ਰਦਰ ਨੂੰ ਗਲ ਘੁੱਟਣ ਦੀ ਕੋਸ਼ਿਸ਼ ਕੀਤੀ, ਜਾਣੀ ਕਿ ਥੱਪੜ ਥੁੱਪੜ ਵੀ ਮਾਰੇ ਨੇ ਉਹਨਾਂ ਨੇ।
ਹਾਂਜੀ। ਹੂੰ
ਇਸ ਕਰਕੇ ਫਿਰ ਮੇਰੇ ਬ੍ਰਦਰ ਨੇ ਜਦੋਂ ਘਰੇ ਆਇਆ, ਉਸਨੇ ਦੱਸਿਆ ਕਿ ਮੇਰੀ ਕੁੱਟਮਾਰ ਹੋਈ ਆ ਉਹਨਾਂ ਦੇ ਘਰੇ, ਹੈ ਨਾ। ਫਿਰ ਮੇਰੇ ਚਾਚਾ ਜੀ ਉਹਨੇ ਸਾਰੇ ਕਹਿਣ ਲੱਗੇ ਵੀ ਹਾਂ, ਤੁਸੀਂ ਕਿਸ ਗੱਲੋਂ ਕੁੱਟਿਆ ਮੁੰਡੇ ਨੂੰ ਬਿਨਾਂ ਵਜ੍ਹਾ ਤੋਂ, ਹੈ ਨਾ।
ਹੂੰ ਹੂੰ
ਵੀ ਉੱਧਰ ਮੇਰੇ ਚਾਚਾ ਜੀ ਦੇ ਘਰੇ ਮੈਰਿਜ ਸੀਗੀ, ਗਲੀ ਦੇ ਵਿੱਚ ਟੈਂਟ ਲੱਗਿਆ, ਇਸ ਕਰਕੇ ਅਸੀਂ ਉੱਧਰ ਧਰਮਸ਼ਾਲਾ ਵਿੱਚ ਕੁੱਤੀ ਘੁਮਾਉਣ ਚਲੇ ਗਏ ਸੀਗੇ।
ਹਾਂਜੀ। ਹੂੰ ਹੂੰ
ਪਹਿਲਾਂ ਤਾਂ ਅਸੀਂ ਬਾਹਰ ਜਾਂਦੇ ਹੁੰਦੇ ਸੀਗੇ, ਦੋ ਦਿਨ ਤੋਂ ਸਾਨੂੰ ਮਜਬੂਰੀ ਸੀ ਕਿ ਟੈਂਟ ਗਲੀ 'ਚ ਲੱਗਿਆ ਹੋਇਆ ਸੀ, ਅਗਲੇ ਦੇ ਰਿਸ਼ਤੇਦਾਰ ਆ ਰਹੇ ਨੇ, ਇਸ ਕਰਕੇ ਅਸੀਂ ਨਾਲ ਦੇ ਉਹਨਾਂ ਦੀ ਧਰਮਸ਼ਾਲਾ ਹੈ ਉੱਥੇ ਅਸੀਂ।
ਹਾਂਜੀ। ਹਾਂਜੀ। ਨਹੀਂ, ਧਰਮਸ਼ਾਲਾ ਪਿੰਡ ਦੀ ਸਾਂਝੀ ਹੈ, ਫਿਰ ਅ, ਕੁੱਟਮਾਰ ਦਾ ਮਸਲਾ ਕੀ ਹੈ ਮਤਲਬ?
ਸਾਂਝੀ ਹੈ ਜੀ। ਕੁੱਟਮਾਰ ਦਾ ਮਸਲਾ ਜੀ ਉਹਨਾਂ ਦੇ ਇਹ ਹੈ ਵੀ ਇੱਥੇ ਤੁਸੀਂ ਕੁੱਤੀ ਨਹੀਂ ਘੁਮਾਉਣੀ, ਵੀ ਸਾਨੂੰ ਸਮੈਲ ਆ ਰਹੀ ਹੈ, ਵੀ ਗੰਦ ਪੈ ਰਿਹਾ, ਵੀ ਹੋਰ ਲੋਕ ਵੀ ਕੂੜਾ ਸਿੱਟ ਰਹੇ ਨੇ ਇੱਥੇ।
ਹਾਂਜੀ। ਨਹੀਂ, ਉਹ ਪਿੰਡ ਦੀ ਸਾਂਝੀ ਹੁੰਦੀ ਹੈ, ਪਰ ਉਹ ਕਹਿੰਦੇ ਵੀ ਸਾ- ਸਾਡੀ ਸਾਂਝੀ ਹੈ।
ਸਾਂਝੀ ਹੈ ਜੀ। ਉਹ ਕਹਿ ਉਹਨਾਂ ਨੇ ਉਹਨਾਂ ਨੇ ਜਿੰਦਾ ਲਾ ਕੇ ਰੱਖਿਆ ਹੋਇਆ ਵੀ ਅਸੀਂ ਇੱਥੇ ਸਾਧਨ ਖੜਾਉਂਦੇ ਹਾਂ, ਉਹਨਾਂ ਦੇ ਡੰਗਰ ਪਸ਼ੂ ਸਭ ਕੁਛ ਉੱਥੇ ਬੰਨ ਹੋ ਰਿਹਾ।
ਹੂੰ ਹੂੰ
ਅਸੀਂ ਇੱਕ ਵਾਰ ਆਪਣੀ ਗਾਂ ਲਈ ਸੀ ਉਹਨਾਂ ਨੇ, ਅਸੀਂ ਉੱਥੇ ਗਾਂ ਬੰਨੀ ਹੋਈ ਸੀਗੀ, ਉਹਨਾਂ ਨੇ ਗਾਂ ਨੂੰ ਸਾਨੂੰ ਪਤਾ ਨਹੀਂ ਕੁਛ ਦੇ ਕੇ ਮਾਰਿਆ, ਪਤਾ ਨਹੀਂ ਕੀ ਕੀਤਾ, ਸਾਡੀ ਗਾਂ ਨੂੰ ਖੋਹ ਲਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਉੱਥੇ ਬੰਨਣ ਨਹੀਂ ਦਿੱਤੀ ਉਹਨਾਂ ਨੇ।
ਹੂੰ ਤੇ ਪੰਚਾਇਤ ਨਾਲ ਤੁਸੀਂ ਗੱਲਬਾਤ ਕੀਤੀ ਜਾਂ?
ਪੰਚਾਇਤ ਨੂੰ ਸਭ ਕੁਛ ਪਤਾ ਸਰ, ਉਹਨਾਂ ਨੂੰ ਪੰਚਾਇਤ ਵੀ ਕੁਛ ਵੀ ਨਹੀਂ ਕਹਿ ਰਹੀ ਹੈਗੀ।
ਹੂੰ
ਹੁਣ ਵਾਲੀ ਮੌਜੂਦਾ ਪੰਚਾਇਤ ਵਾਲੇ ਸਰਪੰਚ ਨੇ ਕਿਹਾ ਵੀ ਹੁਣ ਮੈਂ ਜਿੰਦਾ ਬੰਦ ਕਰਵਾਊਂਗਾ, ਵੀ ਉਹਨਾਂ ਦਾ ਵੀ ਖੁੱਲ੍ ਆਪਣੇ ਕੋਲ ਚਾਬੀ ਰੱਖੂੰਗਾ, ਵੀ ਇਹਨਾਂ ਨੂੰ ਚਾਬੀ ਨਹੀਂ ਦਊਂਗਾ ਜੀ।
ਹੂੰ ਹੂੰ ਹਾਂਜੀ।
ਉਹ ਵੀ ਜੇ ਲੜਾਈ ਹੋਣ ਤੋਂ ਬਾਅਦ ਕਿਹਾ ਜੀ।
ਹੂੰ ਤੇ ਤੁਸੀਂ ਭਾਈ ਦੀ ਗੱਲ ਕਰਦੇ ਹੋ, ਤੁਹਾਡੇ ਬ੍ਰਦਰ ਨੇ ਕੁੱਟਮਾਰ, ਬ੍ਰਦਰ ਵੀ ਇੱਥੇ ਮੌਜੂਦ ਨੇ?
ਹਾਂਜੀ। ਆਹ ਦੇਖੋ ਖੜ੍ਹੇ ਮੇਰੇ ਬ੍ਰਦਰ ਸਰ, ਇਹਨਾਂ ਦੇ ਇਹਨਾਂ ਦਾ ਗਲ ਘੁੱਟਿਆ ਸੀ ਜੀ।
ਅੱਛਾ, ਬ੍ਰਦਰ ਭਾਜੀ ਆਉਂਗੇ ਇੱਕ ਮਿੰਟ। ਅੱਛਾ, ਇਹਨਾਂ ਨਾਲ ਗੱਲਬਾਤ ਜੋ ਮੌਕੇ ਤੇ ਪਹਿਲਾਂ ਗੱਲਬਾਤ ਹੋਈ ਸੀ ਉਸ ਟਾਈਮ ਉਸ ਦਿਨ।
ਹਾਂ ਇਹਨਾਂ ਹਾਂਜੀ ਸਰ, ਇਹਨਾਂ ਪਿੱਛੇ ਲੜਾਈ ਹੋਈ ਹੈ, ਸਾਰਾ ਝਗੜਾ ਜਾਂ ਇਹਨਾਂ ਪਿੱਛੇ ਹੋਇਆ ਜੀ।
ਅੱਛਾ, ਜਿੱਦਾਂ ਤੁਹਾਡੀ ਭੈਣ ਕਹਿੰਦੇ ਨੇ ਵੀ ਤੁਸੀਂ ਕੁੱਤਾ ਘੁਮਾਉਣ ਗਏ ਸੀਗੇ
ਹਾਂਜੀ।
ਹਾਂਜੀ।
ਵੀ ਧਰਮਸ਼ਾਲਾ ਦੇ ਵਿੱਚ, ਉਹ ਗੱਲ ਠੀਕ ਸੱਚੀ ਹੈ ਜੀ?
ਸਹੀ ਹੈ ਜੀ, ਸੱਚੀ ਹਾਂਜੀ।
ਅੱਛਾ, ਤੇ ਗੱਲ ਕੀ ਸੀ ਉਸ ਦਿਨ ਜਿਹੜੀ ਹੋਈ ਸੀ, ਕਿੰਨੇ ਕੁ ਵਜੇ ਦਾ ਟਾਈਮ ਸੀ, ਪੂਰਾ ਦੱਸਣਾ ਚਾਹੋਗੇ?
ਆਪਣੇ ਸਾਢੇ ਕੁ ਦਸ ਵਜੇ ਦਾ ਟਾਈਮ ਸੀ ਜੀ।
ਤਰੀਕ ਹੈ?
ਤਰੀਕ ਆਪਣੇ ਸਤਾਰਾਂ ਤਰੀਕ ਹੈ ਜੀ।
ਸਤਾਰਾਂ ਤਰੀਕ, ਠੀਕ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਮਤਲਬ ਕਿ ਹੱਥੋਂ ਪਾਈ ਹੋਈ ਸੀ, ਪੂਰਾ ਦੱਸੋਗੇ?
ਆਹ ਦੇਖੋ ਜੀ, ਮੇਰੇ ਗਲਾ ਫੜਿਆ ਉਹਨਾਂ ਨੇ ਅਤੇ ਚਟਾ ਕੇ ਮਾਰੇ ਨੇ।
ਹੂੰ ਕਿਸ ਨੇ ਮਾਰੇ ਸੀ?
ਹਾਂਜੀ। ਹਰਿੰਦਰ ਸਿੰਘ ਨੇ ਅਤੇ ਜਗਦੀਪ ਸਿੰਘ ਨੇ ਅਤੇ ਉਹਨਾਂ ਦੀ ਵਾਈਫ ਨੇ।
ਅੱਛਾ, ਤੇ ਗੱਲ ਕੀ ਹੋਈ ਸੀਗੀ?
ਹਾਂਜੀ। ਅਤੇ ਮੈਂ ਕੁੱਤੀ ਘੁਮਾਉਣ ਗਿਆ ਸੀ ਧਰਮਸ਼ਾਲਾ 'ਚ ਜੀ।
ਤੁਹਾਨੂੰ ਕੀ ਕਹਿੰਦੇ?
ਅਤੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰੀ ਅਤੇ ਉਹ ਕਹਿੰਦੇ ਇੱਥੇ ਕੁੱਤੀ ਨਹੀਂ ਘੁਮਾਉਣੀ।
ਹੂੰ ਤੁਸੀਂ ਕਿਹਾ ਨਹੀਂ ਵੀ ਪਿੰਡ ਦੀ ਸਾਂਝੀ ਜਗ੍ਹਾ?
ਹਾਂਜੀ। ਹਾਂਜੀ, ਮੈਂ ਕਿਹਾ ਸੀ ਵੀ ਪਿੰਡ ਦੀ ਸਾਂਝੀ ਜਗ੍ਹਾ ਵੀ ਤੁਹਾਡਾ ਤਾਂ ਕੋਈ ਹੱਕ ਨਹੀਂ ਉਰੇ ਹੈਗਾ ਜੀ।
ਹਾਂਜੀ।
ਹਾਂਜੀ।
ਹਾਂਜੀ, ਕੀ ਕਹਿੰਦੇ ਤੇ?
ਸਰ ਉਹਨਾਂ ਦੇ ਘਰੂਟ ਵੀ ਵੱਜੇ ਹੋਏ ਨੇ ਮੇਰੇ ਬ੍ਰਦਰ ਦੇ ਇੱਥੇ ਗਲ 'ਤੇ ਜ਼ਖਮ ਕੀਤਾ ਹੋਇਆ ਜੀ ਉਹਨਾਂ ਨੇ।
ਹੂੰ। ਤੁਸੀਂ ਹਸਪਤਾਲ 'ਚ ਕਿੰਨੇ ਦਿਨਾਂ ਤੋਂ ਦਾਖਲ ਇੱਥੇ?
ਸਰ ਮੈਂ ਸਤਾਰਾਂ ਤਰੀਕ ਦੀ ਦਾਖਲਾ, ਅੱਜ ਵੀਹ ਤਰੀਕ ਹੋ ਗਈ ਹੈ ਜੀ।
ਹੂੰ।
ਹਾਂਜੀ।
ਤੇ ਕੋਈ ਐਮ ਐਲ ਆਰ ਕੱਟੀ ਗਈ ਹੈ?
ਸਰ ਕੁਛ ਨਹੀਂ ਕਰਵਾਇਆ ਇਹਨਾਂ ਨੇ, ਫਾਈਲ ਬਣਾ ਕੇ ਬਸ ਥਾਣੇ 'ਚ ਭੇਜਿਆ, ਥਾਣੇ ਵਾਲੇ ਆਏ ਨਹੀਂ ਹੈਗੇ ਜੀ, ਵੀ ਬਿਆਨ ਲੈਣ ਆਉਣਗੇ, ਆਏ ਨਹੀਂ ਹਜੇ ਤੱਕ ਸਰ।
ਕੋਈ ਫੋਨ ਵਗੈਰਾ ਹੋਵੇ ਕੋਈ ਉੱਧਰੋਂ?
ਸਰ ਉਹਨਾਂ ਦਾ ਫੋਨ ਨੰਬਰ ਹੈਗਾ ਜੀ, ਅਸੀਂ ਉਹਨਾਂ ਨੇ ਇੱਕ ਵਾਰ ਫੋਨ ਕਰਿਆ, ਉਸ ਤੋਂ ਬਾਅਦ ਅਸੀਂ ਫੋਨ ਕਰਦੇ ਰਹੇ, ਉਹ ਆਏ ਨਹੀਂ ਹੈਗੇ।
ਹੂੰ।
ਸਰ ਉਹਨਾਂ ਨੇ ਇੱਕ ਵਾਰ ਪੁੱਛ ਕੇ ਸਾਨੂੰ ਮੁੜ ਕੇ ਸਾਨੂੰ ਪੁੱਛਿਆ ਨਹੀਂ ਹੈਗਾ ਵੀ ਤੁਸੀਂ।
ਹੂੰ। ਤੁਸੀਂ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਫਿਰ?
ਸਰ ਐਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਾਣੀ ਕਿ ਵੀ ਸਾਡੀ ਜਿਹੜੀ ਕੁੱਟਮਾਰ ਹੋਈ ਆ ਉਸ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ।
ਸਾਡੇ ਕੋਲ ਬਿਆਨ ਲੈਣ ਨੂੰ ਹਜੇ ਤੱਕ ਨਹੀਂ ਪਹੁੰਚੇ ਹੈਗੇ। ਮੇਰੀ ਆਹ ਗਰਦਨ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ, ਜਦੋਂ ਮੈਂ ਉੱਠਦੀ ਹਾਂ ਮੈਨੂੰ ਚੱਕਰ ਆਉਂਦੇ, ਸਿਰ ਦਰਦ ਹੁੰਦਾ ਉਸ ਦਿਨ ਤੋਂ ਹੀ।
ਹੂੰ। ਤੇ ਪੰਚਾਇਤ ਨੂੰ ਕੀ ਕਹਿਣਾ ਚਾਹੋਗੇ ਪਿੰਡ ਦੇ?
ਸਰ ਅਸੀਂ ਕਹਿ ਰਹੇ ਵੀ ਉੱਥੇ ਤਾਂ ਸਾਰਾ ਪੰਚਾਇਤ ਜੋ ਕੁਛ ਮਰਜ਼ੀ ਕਰ ਸਕਦੀ ਹੈ, ਵੀ ਅਸੀਂ ਕੁਛ ਮਤਲਬ ਉਹ ਨਹੀਂ ਕੁਛ ਕਰ ਸਕਦੇ ਹੈਗੇ, ਵੀ ਉਹ ਆਪਣੇ ਸਾਧਨ ਖੜਾਉਂਦੇ ਨੇ, ਡੰਗਰ ਪਸ਼ੂ ਬੰਨ੍ਹਦੇ ਆ, ਵੀ ਉਹ ਸਾਂਝੀ ਜਗ੍ਹਾ ਵੀ ਉੱਥੇ ਹੋਰ ਕੋਈ ਸਾਰੇ ਬੰਨ੍ਹ ਸਕਦੇ, ਸਾਨੂੰ ਰੋਕਦੇ ਨੇ ਜੀ ਉਹ।
ਹੂੰ। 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 ਤੁਹਾਨੂੰ ਰੋਕਿਆ ਜਾ ਰਿਹਾ।
ਸਾਡਾ ਗਲੀ 'ਚੋਂ ਵੀ ਮੋਟਰਸਾਈਕਲ ਖੜ੍ਹਨ ਤੋਂ ਰੋਕਦੇ ਆ ਜੀ ਸਾਡਾ ਸਰ, ਜਿਹੜੀ ਉੱਧਰ ਨੂੰ ਗਲੀ ਲੱਗਦੀ ਹੈ ਧਰਮਸ਼ਾਲਾ ਨੂੰ ਜੀ।
ਠੀਕ ਹੈ ਜੀ।
ਹਾਂਜੀ ਸਰ।
ਹੈਲੋ,
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਰ ਮੈਂ ਹਰਜੋਤ ਸਿੰਘ ਗੱਲ ਕਰ ਰਿਹਾ ਜੀ, ਖੰਨਾ ਟਾਈਮਸ ਟੀਵੀ ਤੋਂ ਪੱਤਰਕਾਰ ਤੋਂ, ਖਮਾਣੋ ਤੋਂ।
ਹਾਂਜੀ ਹਾਂਜੀ।
ਹਾਂਜੀ ਭਾਜੀ, ਦਵਿੰਦਰ ਸਿੰਘ ਜੀ ਗੱਲ ਕਰ ਰਹੇ ਖ- ਖੇੜੀ ਨੌ ਸਿੰਘ ਥਾਣੇ ਤੋਂ।
ਹਾਂਜੀ ਹਾਂਜੀ।
ਭਾਜੀ ਅਸੀਂ ਨਾ ਖਮਾਣੋ ਸਰਕਾਰੀ ਹਸਪਤਾਲ ਵਿੱਚ ਪਹੁੰਚੇ ਸੀਗੇ।
ਦਾਖਲ ਕਰਤੀ ਬਾਈ ਕੋ ਜਵਾਬ ਦਿੱਤਾ।
ਇੱਥੇ ਤੁਹਾਡੇ ਕੋਲ ਕੋਈ ਰਿਪੋਰਟ ਆਈ ਹੋਣੀ ਹੈ?
ਆਵਾਜ਼ ਘੱਟ ਹੋ ਗਈ, ਆਵਾਜ਼ ਘੱਟ ਹੋ ਗਈ ਤੁਹਾਡੀ,
ਡਿਪਟੀ ਸਾਹਿਬ ਕੋ ਆਈ ਹੈ।
ਹੈਲੋ।
ਮੈਂ ਦਾਖਲ ਦਫ਼ਤਰ ਕਰ ਯਾਰ ਰਿਟ ਬਾਈ ਜਵਾਬ
ਆਵਾਜ਼ ਘੱਟ ਹੋ ਗਈ ਮੈਂ।
ਹਾਂਜੀ, ਹੈਲੋ ਹੈਲੋ।
ਦਿੱਤਾ ਚੌਵੀ ਫਰਵਰੀ ਚੌਵੀ ਜਨਵਰੀ ਦੋ ਹਜ਼ਾਰ
ਤੁਹਾਡੀ ਤੁਹਾਡੇ ਕੋਲ ਸਰ ਕੋਈ ਕੰਪਲੇਂਟ ਆਈ ਹੋਣੀ ਹਰਪ੍ਰੀਤ ਕੌਰ ਦੀ ਬਾਠਾ ਕਲਾਂ ਤੋਂ?
ਹਾਂ ਹਾਂ, ਇਹ ਚੱਲਿਆ ਬਾਤ ਤੇ ਬਈ।
ਹਾਂਜੀ ਤੁਸੀਂ ਹਾਂਜੀ, ਇਹ ਕਹਿੰਦੇ ਵੀ ਸਾਡੇ ਬਿਆਨ ਨਹੀਂ ਹੋਏ ਵੇ, ਤਿੰਨ ਚਾਰ ਦਿਨ ਹੋ ਗਏ ਜੀ।
ਉਹ ਬਸ ਆ ਬਿਜ਼ੀ ਸੀਗੇ ਜਿਹੜੀ ਇਲੈਕਸ਼ਨ ਤੇ ਆ ਪੰਚਾਂ ਪੰਚਾਂ ਸੰਬੰਧੀ ਡਿਊਟੀ ਲੱਗੀ ਹੋਈ ਸੀ,
ਹਾਂਜੀ।
ਇਹਦਾ ਭੇਜੇ ਫਰੇ
ਸਹੁੰ ਚੁੱਕ ਸਮਾਗਮ ਚ।
ਪਰ ਇਹ ਕਹਿੰਦੇ ਵੀ ਹਾਂਜੀ, ਅਤੇ ਕਹਿੰਦੇ ਵੀ ਸਤਾਰਾਂ ਤਰੀਕ ਦੇ ਅਸੀਂ ਦਾਖਲ ਹਾਂ ਜੀ ਹਸਪਤਾਲ ਦੇ ਵਿੱਚ ਜੀ।
ਹਾਂ, ਬਸ ਇੱਥੇ ਲੈ ਲੈਣਾ ਉਹਨੇ ਘੰਟੇ ਤੱਕ।
ਠੀਕ ਹੈ। ਕੋਈ ਦੂਜੀ ਧਿਰ ਨਾਲ ਵੀ ਗੱਲਬਾਤ ਹੋਈ ਸਰ ਆਪਣੀ?
ਦੂਜੀ ਵੀ ਦਾਖਲ ਆ, ਉਹਦੇ ਵੀ ਰਹਿੰਦੇ ਬਿਆਨ।
ਠੀਕ ਹੈ। ਬਿਆਨ ਇਹਦੇ ਦੋਨਾਂ ਦੇ।
ਹਾਂਜੀ ਹਾਂਜੀ।
ਕੀ ਲੱਗਦਾ ਵੀ ਕੀ ਕੋਈ ਗੱਲਬਾਤ ਕੋਈ ਬਾਹਰੋਂ ਪਤਾ ਲੱਗੀ ਹੋਵੇ, ਪਿੰਡ ਦੇ ਵਿੱਚੋਂ ਪਤਾ ਲੱਗੀ ਹੋਵੇ, ਕੀ ਮਸਲਾ ਕੀ ਹੈ ਜੀ?
ਮਤਲਬ ਉਹਦਾ ਤਾਂ ਪੰਚਾਇਤੀ ਜਗ੍ਹਾ ਨੂੰ ਲੈ ਕੇ ਆ, ਧਰਮਸ਼ਾਲਾ ਕੋਈ ਉਹਦੇ ਪਿੱਛੇ ਆ ਉਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਅਹ ਕੋਈ ਹੈ ਨਹੀਂ ਇਹਨਾਂ ਦਾ ਆਪਸ ਵਿੱਚ ਪੰਚਾਇਤੀ ਜਗ੍ਹਾ, ਕੋਈ ਕੁੱਤੇ ਕਾਤੇ ਨੂੰ ਲੈ ਕੇ ਵੀ ਤੁਸੀਂ ਇੱਥੇ ਘੁੰਮਣ ਇੱਥੇ ਆਏ, ਆਹੀ ਗੱਲ ਬਾਰੇ ਪਤਾ ਲੱਗੀ, ਬਾਕੀ ਪੜਤਾਲ ਤੋਂ ਪਤਾ ਲੱਗੂਗਾ ਸਾਰੀ ਗੱਲਬਾਤ ਕੀ ਹੈ।
ਹਾਂਜੀ। ਹਾਂਜੀ। ਠੀਕ ਹੈ, ਮੈਂ ਕਿ ਪੜਤਾਲ ਕਰੂੰਗਾ ਜੀ।
ਬਿਲਕੁਲ ਜੀ ਬਿਲਕੁਲ।
ਕ- ਸਰ ਕਦ ਤੱਕ ਹੋ ਜਾਣਗੇ ਬਿਆਨ ਜੀ?
ਅੱਜੇ ਹੋ ਜਾਣਗੇ ਅੱਜੇ।
ਠੀਕ ਹੈ ਸਰ, ਧੰਨਵਾਦ ਜੀ। ਓਕੇ ਜੀ, ਓਕੇ ਜੀ।
ਓਕੇ ਭਰਾ।
ਸੋ ਹੁਣ ਪਿੰਡ ਦੇ ਬਾਠਾਂ ਕਲਾਂ ਦੇ ਜੋ ਕਿ ਮੌਜੂਦਾ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਸ ਜਿਹੜਾ ਇਹ ਮਸਲਾ ਹੈ ਲੜਾਈ ਦਾ ਧਰਮਸ਼ਾਲਾ ਨੂੰ ਲੈ ਕੇ ਪਿੰਡ ਦੇ ਵਿੱਚ ਦੋਹਾਂ ਧਿਰਾਂ ਦੇ ਵਿਚਾਲੇ, ਇਹ ਮਸਲਾ ਹੈ ਕੀ ਹੈ। ਸੋ ਦੇਖਦੇ ਹਾਂ, ਉਹਨਾਂ ਨੂੰ ਫੋਨ ਲਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਨੰਬਰ ਪ੍ਰਾਪਤ ਹੋਇਆ ਸੀਗਾ ਅਤੇ ਉਹਨਾਂ ਦਾ ਕੀ ਕਹਿਣਾ ਇਸ ਸੰਬੰਧੀ, ਕਿਉਂਕਿ ਸਰਪੰਚ ਸਾਹਿਬ ਪਿੰਡ ਦੇ ਮੌਜੂਦਾ ਮੈਂਬਰ ਨੇ, ਉਹਨਾਂ ਨੂੰ ਪੁੱਛਣਾ ਵੀ ਫਰਜ਼ ਬਣਦਾ ਇੱਕ ਵਾਰ। ਫਿਰ ਉਸ ਤੋਂ ਬਾਅਦ ਦੂਜੀ ਧਿਰ ਨਾਲ ਕਿਤੇ ਨਾ ਕਿਤੇ ਆਪਾਂ ਗੱਲਬਾਤ ਕਰਾਂਗੇ ਵੀ ਦੂਜੀ ਧਿਰ ਇਸ ਸੰਬੰਧੀ ਕੀ ਕਹਿੰਦੀ ਹੈ।
ਹੈਲੋ,
ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰਪੰਚ ਸਾਹਿਬ ਬੋਲਦੇ ਬ- ਬਾਠਾ ਕਲਾਂ ਤੋਂ ਜੀ?
ਹਾਂਜੀ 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 ਹਾਂਜੀ
ਸਰਪੰਚ ਸਾਹਿਬ, ਮੈਂ ਪੱਤਰਕਾਰ ਗੱਲ ਕਰਦਾ ਜੀ ਖਮਾਣੋ ਤੋਂ, ਖੰਨਾ ਟਾਈਮ ਟੀਵੀ ਤੋਂ। ਅਸ ਪੱਤਰਕਾਰ ਗੱਲ ਕਰ ਰਿਹਾ ਜੀ ਖੰਨ ਖਮਾਣੋ ਤੋਂ।
ਹਾਂਜੀ।
ਹਾਂਜੀ ਹਾਂਜੀ।
ਅਸੀਂ ਨਾ ਸ- ਸਰਕਾਰੀ ਹਸਪਤਾਲ ਇੱਥੇ ਖਮਾਣੋ ਪਹੁੰਚੇ ਸੀਗੇ। ਅ, ਤੁਹਾਡੇ ਪਿੰਡ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਲੜਾਈ ਹੋਣੀ ਹੋਈ ਹੋਣੀ ਹੈ, ਹਰਪ੍ਰੀਤ ਕੌਰ, ਤੁਹਾਡੇ ਪਿੰਡ ਦੇ ਵਿੱਚ ਇੱਕ ਲੜਾਈ ਹੋਈ ਹੋਣੀ ਧਰਮਸ਼ਾਲਾ ਦੇ ਵਿੱਚ ਕੁੱਤੇ ਨੂੰ ਲੈ ਕੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਸਰਪੰਚ ਸਾਹਿਬ, ਮਸਲਾ ਕੀ ਹੈ ਜੀ ਇਹ?
ਇਹ ਮਸਲਾ ਇਹ ਆ ਕੇ ਤੁਹਾਨੂੰ ਦੱਸ ਦਿੰਦਾ ਜੀ, ਤੁਸੀਂ ਹੋਵੋਗੇ ਜੀ।
ਹਾਂਜੀ, ਉੱਥੇ ਹੀ ਹੈ ਜੀ ਅਸੀਂ ਅ, ਹਸਪਤਾਲ ਦੇ ਵਿੱਚ ਹੀ।
ਮੈਂ ਆਉਣਾ ਆਉਣਾ।
ਤੁਸੀਂ ਕਿੰਨੀ ਕੁ ਦੇਰ ਚ ਆ ਰਹੇ ਹੋ?
ਠੀਕ ਹੈ ਜੀ, ਠੀਕ ਹੈ। ਆ ਘ- ਘੰਟੇ ਤੱਕ ਆ ਜਾਣਾ ਜੀ।
ਹਾਂਜੀ,
ਘੰਟੇ ਤੱਕ ਆ ਜਾਣਾ, ਮੋਰਿੰਡੇ ਗਿਆ ਜੀ।
ਮੋਰਿੰਡੇ ਤੁਸੀਂ?
ਹਾਂ, ਮੋਰਿੰਡੇ ਗਿਆ ਮੈਂ, ਆ ਜਾਣਾ ਘੰਟੇ ਤੱਕ ਜੀ।
ਅ, ਤੁਹਾਨੂੰ ਮੋਰਿੰਡੇ ਕਿੰਨਾ ਕੁ ਟਾਈਮ ਲੱਗਣਾ ਜੀ? ਤੁਸੀਂ ਥੋੜ੍ਹਾ ਬਹੁਤ ਥੋ- ਤੁਸੀਂ ਥੋੜ੍ਹਾ ਬਹੁਤ ਦੱਸ ਦਿਓ ਨਾ ਵੀ ਮ- ਗੱਲ ਗੱਲ ਗੱਲਬਾਤ ਕੀ ਸੀਗੀ।
ਅੱਧੇ ਘੰਟੇ ਤੱਕ ਮੁੜ ਆਉਣਾ ਮੈਂ। ਉਹ ਲੜਾਈ ਜੀ ਹੋਈ ਹੈ ਜੀ ਵਿਆਹ ਵਿਆਹ ਬੂ ਚ।
ਅੱਛਾ ਜੀ।
ਹਾਂਜੀ ਹਾਂਜੀ। ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ।
ਇਹ
ਇਹ ਕੁੜੀ ਇੱਕ ਜਿਹੜੀ ਬੈਠੀ ਆ,
ਹਾਂਜੀ ਹਾਂਜੀ।
ਉਹਨੂੰ ਜਿਹੜਾ ਇਹਨਾਂ ਦਾ ਅਹ, ਚਾਚਾ ਦਾ, ਉਹਨੇ ਇਹਨੂੰ ਬ- ਬੁਲਾਇਆ ਨੀ ਕੁੜੀ ਨੂੰ, ਕਹਿੰਦਾ ਕੁੜੀ ਨਾ ਆਵੇ।
ਹਾਂਜੀ।
ਵੀ ਕੁੜੀ ਨਾ ਆਵੇ, ਹੋਰ ਸਾਰਾ ਟੱਬਰ ਆ ਜਾਵੇ।
ਅੱਛਾ ਜੀ।
ਤੇ ਕੁੜੀ ਉਹ ਜਿਹੜੀ ਹੁਣ ਦੂਏ ਗੁਆਂਢੀ ਦੇ, ਉਹ ਗਏ ਤੇ ਵਿਆਹ 'ਚ, ਉਹਨਾਂ ਨੂੰ ਗਾਲਾਂ ਕੱਢਣ ਲੱਗ ਗਈ, ਤੁਸੀਂ ਕਾਹਤੇ ਗਏ ਆ?
ਹਾਂਜੀ। ਹਾਂਜੀ।
ਇੰਨੇ ਜੇ ਇਹਨਾਂ ਨੇ ਉਹਨੇ ਡੰਡਾ ਡੁੰਡਾ ਮਾਰਿਆ।
ਅੱਛਾ, ਤੇ ਦੂਜੀ ਧਿਰ ਨਾਲ ਸੰਪਰਕ ਕੀਤਾ ਸੀ, ਉਹ ਕਹਿੰਦੇ ਵੀ ਅਸੀਂ ਹਸਪਤਾਲ ਦੇ ਵਿੱਚ ਹੀ ਮੌਜੂਦ ਹਾਂ। ਭੈਣ ਹੋਣੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅ, ਮੇਰਾ ਨਾਮ ਮਧੂ ਕੌਰ ਆ।
ਠੀਕ ਹੈ ਜੀ। ਉਹ ਹਰਿੰਦਰ ਸਿੰਘ ਉਹਨਾਂ ਦੇ ਉੱਪਰ ਇਲਜ਼ਾਮ ਲਗਾ ਰਹੇ ਸੀਗੇ ਵੀ ਹਰਿ- ਹਰਿੰਦਰ ਸਿੰਘ ਉਹਨਾਂ ਨੇ ਸਾਡੇ ਉੱਪਰ ਅਟੈਕ ਕੀਤਾ ਕੁੱਤੇ ਨੂੰ ਲੈ ਕੇ, ਉਹ ਤੁਹਾਡੇ ਕੀ ਲੱਗਦੇ ਨੇ?
ਅ, ਜੀ ਹਰਿੰਦਰ ਸਿੰਘ ਜੀ ਮੇਰੇ ਚਾਚਾ ਜੀ ਨੇ।
ਠੀਕ ਹੈ।
ਹਾਂਜੀ, ਅਤੇ ਜੇ ਕੁੱਤੇ ਦੀ ਗੱਲ ਕਰਦੇ ਹਾਂ ਸਰ, ਕੁੱਤੇ ਦੀ ਗੱਲ ਦਾ ਇੱਦਾਂ ਮੁੱਦਾ ਨਹੀਂ ਸੀ।
ਹਾਂਜੀ।
ਐਕਚੁਅਲੀ ਉਹਨਾਂ ਦਾ ਕੁੱਤਾ, ਜੋ ਉਹਨਾਂ ਦਾ ਕੁੱਤਾ ਰੱਖਿਆ ਹੋਇਆ, ਉਹ ਸ਼ਿਕਾਰੀ ਕੁੱਤੀ ਆ।
ਹੂੰ ਹੂੰ
ਆਈ ਥਿੰਕ ਸੋ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਕੁੱਤੇ ਦਾ, ਕੋਈ ਰਜਿਸਟ੍ਰੇਸ਼ਨ ਨਹੀਂ, ਈਵਨ ਕਿ ਕੁੱਤੇ ਦੇ ਫੇਸ 'ਤੇ ਕੋਈ ਛਿੱਕਲੀ ਵੀ ਨਹੀਂ ਲਗਾਈ ਹੋਈ ਅਤੇ ਕੁੱਤੀ ਇੱਦਾਂ ਆਮ ਨੋਰਮਲੀ ਘੁੰਮਦੀ ਆ।
ਹੂੰ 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 ਹੂੰ
ਅਤੇ ਜਿਹੜੀ ਗੱਲ 'ਤੇ ਕੁੱਤੇ ਦਾ ਮੁੱਦਾ ਛਿੜਿਆ, ਉਹ ਗੰਦਗੀ ਲਈ ਸੀਗਾ।
ਹੂੰ
ਉਹ ਕੁੱਤੇ ਨੂੰ ਧਰਮਸ਼ਾਲਾ ਦੇ ਵਿੱਚ ਗੰਦ ਲਈ ਲੈ ਕੇ ਆ ਰਹੇ ਸੀਗੇ।
ਹੂੰ ਹੂੰ
ਅਸੀਂ ਜਦੋਂ ਰੁਕ ਰੋਕਿਆ ਤਾਂ ਉਹਦੇ ਮੁੰਡੇ ਨੇ ਮੇਰੇ ਕਾਲਰ ਨੂੰ ਹੱਥ ਲਗਾਇਆ ਅਤੇ ਮੈਂ ਖੁਦ ਇੱਕ ਅਧਿਆਪਕ ਹਾਂ ਅਤੇ ਉਹਨਾਂ ਦਾ ਅਮਨਦੀਪ ਸਿੰਘ ਆ, ਲੜਕੀ ਦਾ ਜੋ ਭਾਈ ਆ, ਉਹਨੇ ਮੇਰੇ ਕਾਲਰ ਨੂੰ ਹੱਥ ਲਗਾਇਆ।
ਹੂੰ ਨਹੀਂ, ਇਹ ਕਿਹੜੇ ਮੁੰਡੇ ਨੇ? ਅੱਛਾ। ਹਾਂਜੀ। ਓਕੇ।
ਅਤੇ ਮੈਂ ਖੁਦ ਇੱਕ ਅਧਿਆਪਕ ਹਾਂ, ਅਸੀਂ ਬੱਚਿਆਂ ਨੂੰ ਇੱਜ਼ਤ ਕਰਨਾ ਸਿਖਾਉਂਦੇ ਹਾਂ ਅਤੇ ਉਹ ਜਦੋਂ ਸਾਡੀ ਇੱਜ਼ਤ 'ਤੇ ਹੱਥ ਪਾਉਣਗੇ ਤਾਂ ਫਿਰ ਆਪਣੇ ਬਚਾਅ ਦੇ ਲਈ ਤਾਂ ਤੁਹਾਨੂੰ ਪਤਾ ਹੀ ਆ।
ਹੂੰ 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 ਇਹ ਕਿੰਨੀ ਤਰੀਕ ਦੀ ਅ, ਘਟਨਾ, ਮਤਲਬ ਕਿ ਕਿਸ ਟਾਈਮ ਦੀ ਹੈ?
ਇਸ ਇਸ ਸੰਡੇ, ਮਤਲਬ ਐਤਵਾਰ ਨੂੰ, I think so eighteen ਸੀਗੀ ਉਸ ਤੋਂ ਅਠਾ ਸਤਾਰਾਂ ਸਤਾਰਾਂ ਤਰੀਕ ਮਾਰਨਿੰਗ ਦਸ ਪੰਦਰਾਂ ਦਾ ਟਾਈਮ ਸੀਗਾ, ਉਦੋਂ ਦੀ ਘਟਨਾ।
ਹਾਂਜੀ। ਠੀਕ ਹੈ ਜੀ। ਹੂੰ
ਸਾਡੇ ਅਸੀਂ ਸਰਪੰਚ, ਪੰਚਾਇਤ ਸਾਰਿਆਂ ਨੂੰ ਦੱਸਿਆ ਸੀਗਾ ਪਿੰਡ ਦੇ ਵਿੱਚ ਵੀ ਇੱਦਾਂ ਵੀ ਬਾਰ-ਬਾਰ ਸਾਡੇ ਨਾਲ ਆ ਕੇ ਬਹਿਸ ਕਰਦੇ ਨੇ, ਲੜਦੇ ਨੇ, ਵੀ ਜਦੋਂ ਵੀ ਆਉਂਦੇ ਨੇ ਤਾਂ ਗਾਲੀ ਗਲੋਚ ਕਰਦੇ ਨੇ।
ਹੂੰ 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 ਨਹੀਂ, ਉਹ ਕਹਿੰਦੇ ਵੀ ਇਹਨਾਂ ਨੇ ਵੀ ਅਸੀਂ ਕੁੱਤਾ ਘੁਮਾਉਂਦੇ ਹਾਂ ਵੀ ਇੱਕ ਕਹਿੰਦੇ ਵੀ ਧਰਮਸ਼ਾਲਾ ਦੇ ਵਿੱਚ ਜਗ੍ਹਾ ਖਾਲੀ ਪਈ ਹੈ, ਵੀ ਤੁਸੀਂ ਕਬਜ਼ਾ ਕੀਤਾ ਹੈ, ਤੁਸੀਂ ਜਿੰਦਾ ਆਪਣਾ ਲਾ ਕੇ ਰੱਖਦੇ ਹੋ। ਉਹ ਇਦਾਂ ਸਵਾਲ ਕਰਦੇ ਨੇ ਤੁਹਾਡੇ ਉੱਪਰ ਜੋ।
ਸਰ, ਜੇ ਤੁਸੀਂ ਚਾਹੋ ਤਾਂ ਤੁਸੀਂ ਪਿੰਡ 'ਚ ਜਾ ਕੇ ਸਰਪੰਚ ਨੂੰ ਵੀ ਪੁੱਛ ਲਓ, ਪੰਚ ਨੂੰ। ਜੰਦਾ ਅਸੀਂ ਆਪਣਾ ਹੀ ਨਹੀਂ ਲਗਾਇਆ ਹੋਇਆ, ਖੁਦ ਜੋ ਪੰਚ ਸੀਗੇ, ਪੰਚ ਨੇ ਲਗਾਇਆ ਸੀਗਾ ਜੰਦਾ, ਕਿਉਂਕਿ ਅਦੋਂ ਜਦੋਂ ਪਹਿਲਾਂ ਬਹੁਤ ਤੇਜ਼ ਬਾਰਿਸ਼ ਹੋਣ ਲੱਗੀ ਆ ਤਾਂ ਉਹ ਪਿੱਛੇ ਟੋਭਾ ਹੈ ਆਪਣੇ ਦੂਸਰੀ ਸਾਈਡ ਸੜਕ ਆ, ਉਹ ਖੁੱਲ੍ਹਾ ਓਪਨ ਆ ਅਤੇ ਪਾਣੀ ਅੰਦਰ ਭਰ ਗਿਆ ਅਤੇ ਹਾਂਜੀ, ਬੈਕ ਸਾਈਡ ਤੋਂ ਖੁੱਲ੍ਹੀ ਆ, ਤਾਂ ਪਾਣੀ ਬਹੁਤ ਜ਼ਿਆਦਾ ਭਰ ਗਿਆ, ਜਿਸ ਕਰਕੇ ਜਿਹੜੇ ਅਵਾਰਾ ਪਸ਼ੂ ਹੁੰਦੇ ਨੇ, ਥੋੜ੍ਹੇ ਮੰਥ ਪਹਿਲਾਂ, ਫਾਈਵ ਔਰ ਸਿਕਸ ਮੰਥ ਪਹਿਲਾਂ ਇੱਕ ਗਾਂ ਸੀਗੀ ਜੋ ਇੱਦਾਂ ਫਿਰਦੀ ਸੀ ਅਵਾਰਾ, ਉਹ ਗਾਂ ਪਾਣੀ ਦੇ ਵਿੱਚ ਗਿਰ ਗਈ।
ਹੂੰ ਹੂੰ ਹਾਂਜੀ। ਹੂੰ ਓਕੇ। ਧਰਮਸ਼ਾਲਾ ਖੁੱਲ੍ਹੀ ਮਤਲਬ ਬੈਕ ਸਾਈਡ ਤੋਂ? ਹੂੰ। ਹਾਂਜੀ। ਹੂੰ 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 ਹਾਂਜੀ।
ਖੁਦ ਉਹਨਾਂ ਦੇ ਬੜੇ ਭਰਾ ਨਾਲ ਸੀਗਾ ਰਾਤ ਨੂੰ ਕਢਾਉਣ ਦੇ ਵਿੱਚ, ਪੰਚ ਸੀਗਾ ਕਰਮਜੀਤ ਸਿੰਘ ਸੀਗਾ, ਉਹਦਾ ਬੜਾ ਭਰਾ ਕੁੜੀ ਦਾ, ਉਹ ਵੀ ਨਾਲ ਸੀਗਾ ਅਤੇ ਚਾਚਾ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਗੁਆਂਢੀਆਂ ਨੇ ਉਹ ਗਾਂ ਪਾਣੀ 'ਚੋਂ ਬਾਹਰ ਕੱਢੀ ਸੀ ਬਹੁਤ ਮੁਸ਼ਕਿਲ ਨਾਲ।
ਹੂੰ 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 ਹੂੰ
ਉਸ ਤੋਂ ਬਾਅਦ ਬਹੁਤ ਸਾਰੇ ਹੋਰ ਵੀ ਜਾਨਵਰ ਗਿਰਦੇ ਸੀਗੇ, ਤਾਂ ਪਾਣੀ ਜਦੋਂ ਭਰਨ ਕਰਕੇ ਵੀ ਇੱਦਾਂ ਰਿਸਕ ਹੋ ਗਿਆ ਵੀ ਕੋਈ ਬੱਚਾ ਜਾਂ ਕੋਈ ਹੋਰ ਨਾ ਇੱਧਰ ਚੱਲ ਜਾਵੇ, ਤਾਂ ਕਰਕੇ ਪੰਚਾਇਤ ਉਸ ਟਾਈਮ ਪੰਚ ਸੀਗਾ ਜਿਹੜਾ ਜਗਤਾਰ ਸਿੰਘ, ਉਹਨੇ ਖੁਦ ਕਿਹਾ ਵੀ ਕਹਿੰਦੇ ਵੀ ਤੁਸੀਂ ਇਹਨੂੰ ਲੋਕ ਲਗਾ ਦਿਓ।
ਹਾਂਜੀ। ਹੂੰ ਹੂੰ ਅੱਛਾ, ਉਹਨਾਂ ਨੇ ਲੋਕ ਲਗਾਤਾ ਸੀਗਾ, ਠੀਕ ਹੈ।
ਉਹ ਤਾਂ ਲੋਕ ਲਗਾਤਾ ਸੀ। ਅਤੇ ਉਸ ਧਰਮਸ਼ਾਲਾ ਦੇ ਵਿੱਚ ਮੈਕਸੀਮਮ ਸਾਰੇ ਆਪਣਾ ਸਮਾਨ ਰੱਖਦੇ ਨੇ, ਖੁਦ ਇਹਨਾਂ ਦਾ ਵੀ ਸਾਰਾ ਸਮਾਨ ਉੱਥੇ ਪਿਆ ਸੀਗਾ।
ਹਾਂਜੀ। ਹੂੰ
ਤਾਂ ਉਹਨਾਂ ਨੇ ਕਿਹਾ ਵੀ ਜਿਹਨੂੰ ਵੀ ਲੋੜ ਹੁੰਦੀ ਆ, ਜਿਵੇਂ ਪੰਚਾਇਤ ਦੀ ਬੇਲ ਜਾਂ ਭਾਂਡੇ ਹੋਰ ਵੀ ਪਏ ਨੇ, ਵੀ ਜਿਹਨੂੰ ਲੋੜ ਹੁੰਦੀ ਆ ਤੁਸੀਂ ਉੱਥੋਂ ਤੋਂ ਲੈ ਸਕਦੇ ਆ ਜੰਦਾ ਖੋਲ੍ਹ ਕੇ, ਔਰ ਲੈਂਦੇ ਵੀ ਨੇ ਲੋਕ, ਜਿਹਨੂੰ ਲੋੜ ਹੁੰਦੀ ਆ ਖੋਲ੍ਹਦੇ ਨੇ, ਲੈਂਦੇ।
ਹੂੰ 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 ਹਾਂ ਵੀ ਸਾਂਝੀ ਚੀਜ਼ ਆ ਪਿੰਡ ਦੀ, ਸਮਾਨ ਤਾਂ ਰੱਖਿਆ ਤਾਂ ਵਰਤਣਾ ਹੀ ਹੈ।
ਹਾਂਜੀ, ਸਾਂਝੀ ਆ ਜੀ। ਮੁੱਦਾ ਇੱਥੋਂ ਛਿੜਿਆ ਗੰਦਗੀ ਤੋਂ, ਅਤੇ ਇੱਕ ਧਰਮਸ਼ਾਲਾ ਆਪਾਂ ਸਾਰੇ ਕਹਿੰਦੇ ਆ ਵੀ ਜੋ ਸਾਂਝੀ ਜਗ੍ਹਾ, ਠੀਕ ਆ, ਉੱਥੇ ਰੱਖੋ ਸਮਾਨ, ਵਰਤੋ, ਸਾਰਿਆਂ ਦੇ ਵਰਤਣ ਨੂੰ ਆ, ਪਰ ਕੁੱਤਿਆਂ ਦੇ ਗੰਦ ਪਾਉਣ ਲਈ ਨਹੀਂ ਹੁੰਦੀ।
ਹੂੰ ਹੂੰ ਹੂੰ
ਜਦੋਂ ਅਸੀਂ ਗੰਦਗੀ ਨੂੰ ਰੋਕਿਆ ਤਾਂ ਮੁੰਡੇ ਨੇ ਫਿਰ ਬਹਿਸਬਾਜ਼ੀ, ਗਲੇ ਨੂੰ ਹੱਥ ਲਾਇਆ।
ਹੂੰ ਹੂੰ ਹੂੰ
ਇਸ ਦੇ ਖਿਲਾਫ ਮੈਂ ਪਹਿਲਾਂ ਤਾਂ ਅਸੀਂ ਪੰਚਾਇਤ ਕੋਲ ਗਏ, ਸਰਪੰਚ ਨੂੰ ਦੱਸਿਆ ਵੀ ਆਹ ਗੱਲ ਹੋਈ ਆ।
ਹੂੰ ਉਸੇ ਦਿਨ?
ਅਤੇ ਹਾਂਜੀ, ਸੇਮ ਡੇ ਅਸੀਂ ਪਹਿਲਾਂ ਸਰਪੰਚ ਕੋਲ ਗਏ ਹਾਂ।
ਠੀਕ ਹੈ।
ਸਰਪੰਚ ਦੀ ਮਿਸਿਸ ਸੀਗੀ ਜੋ ਮੌਜੂਦਾ ਸਰਪੰਚ ਨੇ, ਉਹ ਸੀ, ਤਾਂ ਉਹਨਾਂ ਨੂੰ ਅਸੀਂ ਦੱਸਿਆ ਵੀ ਦੇਖੋ ਜੀ, ਸਾਰਾ ਕੁਛ ਬਰਦਾਸ਼ਤ ਆ, ਵੀ ਗਾਲੀ ਗਲੋਚ, ਕਿਉਂਕਿ ਬਹੁਤ ਜ਼ਿਆਦਾ ਵਲਗਰ ਲੈਂਗੁਏਜ ਯੂਜ਼ ਕਰਦੀ ਹੈ ਲੜਕੀ, ਜਿਵੇਂ ਐਲੀਗੇਸ਼ਨ ਲਾਉਣਾ, ਇੱਜ਼ਤ ਤੱਕ ਜਾਂਦੇ ਨੇ।
ਹਾਂਜੀ। ਹੂੰ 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 ਹੂੰ
ਅਤੇ ਫਿਰ ਉਸ ਤੋਂ ਬਾਅਦ ਅਸੀਂ ਸੇਮ ਡੇ ਟੈਨ ਥਰਟੀ ਔਰ ਨੀਅਰ ਅਬਾਊਟ, ਮਤਲਬ ਇਲੈਵਨ ਓ ਕਲੋਕ, ਸਾਰੀ ਗੱਲ ਹੋਣ ਤੋਂ ਬਾਅਦ ਇਲੈਵਨ ਓ ਕਲੋਕ ਸਾਨੂੰ ਖੇੜੀ ਪੁਲਿਸ ਸਟੇਸ਼ਨ ਪੈਂਦਾ, ਅਸੀਂ ਉੱਥੇ ਗਏ, ਦਰਖਾਸਤ ਲਿਖਾਈ ਵੀ ਕੁੱਤੇ ਦੇ ਪਿੱਛੇ ਆਹ ਰੌਲਾ ਪਿਆ ਜੀ।
ਹੂੰ ਹਾਂਜੀ। ਹੂੰ
ਉਹ ਕਹਿੰਦੇ ਅਸੀਂ ਆ ਕੇ ਆਵਾਂਗੇ ਇੱਥੇ।
ਹੂੰ ਹੂੰ
ਅਤੇ ਉਸੇ ਦਿਨ ਸ਼ਾਮ ਨੂੰ, ਸੰਡੇ ਸੰਡੇ ਵਾਲੇ ਦਿਨ ਸ਼ਾਮ ਨੂੰ ਫਿਰ ਅਗੇਨ ਉਹਨਾਂ ਨੇ ਪ੍ਰੋਬਲਮ ਕ੍ਰੀਏਟ ਕੀਤੀ। ਵਿੱਚ ਬੀ ਦੇ ਵਿੱਚ ਖੜ੍ਹੇ ਹੋ ਕੇ ਲੜਕਾ ਥਰੀਟ ਦੇ ਰਿਹਾ ਵੀ ਤੁਸੀਂ ਬਾਹਰ ਜਾਂਦੇ ਆ, ਧਮਕੀਆਂ ਦੇ ਰਿਹਾ, ਕਹਿੰਦਾ ਸਾਡੇ ਬਹੁਤ ਲਿੰਕ ਨੇ, ਅਸੀਂ ਬਾਹਰੋਂ ਤੁਹਾਨੂੰ, ਹਾਂਜੀ, ਵੀ ਕਹਿੰਦੇ ਅਸੀਂ ਕੁਛ ਵੀ ਕਰ ਸਕਦੇ ਹਾਂ।
ਹੂੰ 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 ਤੁਹਾਨੂੰ ਤੁਹਾਨੂੰ ਧਮਕੀ ਦੇ ਰਹੇ ਸੀਗੇ? ਹੂੰ ਹੂੰ
ਅਤੇ ਓਬਵੀਅਸਲੀ ਸਰ, ਇੱਕ ਲੇਡੀ ਹਾਂ, ਮੈਂ ਬਾਹਰ ਕੰਮ ਕਰਦੀ ਹਾਂ,
ਹੂੰ
ਅਨਮੈਰਿਡ।
ਤਾਂ ਅਨਮੈਰਿਡ ਹਾਂ, ਮੈਂ ਆਪਣੀ ਵੀ ਸੇਫਟੀ ਬਾਰੇ ਸੋਚਣਾ।
ਹੂੰ ਹੂੰ ਇਹ ਮਾਤਾ ਜੀ ਆਪਣੇ?
ਅਤੇ ਇਹ ਮਾਤਾ ਜੀ ਮੇਰੇ ਚਾਚੀ ਜੀ ਨੇ, ਛੋਟੇ, ਹਾਂਜੀ, ਚਾਚਾ ਜੀ ਦੇ ਵਾਈਫ।
ਅੱਛਾ, ਚਾਚਾ ਜੀ ਨੇ, ਠੀਕ ਹੈ ਜੀ। ਤੁਸੀਂ ਵੀ ਮਾਤਾ ਜੀ ਉਦੋਂ ਮੌਜੂਦ ਸੀਗੇ ਜਿੱਦਣ ਲੜਾਈ ਹੋਈ?
ਹਾਂਜੀ ਹਾਂਜੀ, ਮੈਂ ਵੀ ਮੌਜੂਦ ਸੀਗੀ। ਪਹਿਲਾਂ ਮੈਨੂੰ ਵੀ ਪੈ ਗਿਆ ਉਹ ਮੁੰਡਾ ਮਾਰਨ ਲੱਗਿਆ ਜਦੋਂ, ਫਿਰ ਇਹ ਵੀ ਨਾਲੇ ਖੜੀ ਸੀਗੀ, ਇਹਨੇ ਫਿਰ ਇਹਨੂੰ ਵੀ ਪਹਿਲਾਂ ਇਹਨੂੰ ਹੱਥ ਪਾਇਆ, ਫਿਰ ਮੈਨੂੰ ਜਦੇ, ਫਿਰ ਉਹ ਕੁੜੀ ਆ ਗਈ ਜਿਹੜੀ ਕੁੜੀ ਨੇ ਤੁਹਾਨੂੰ ਕਿਹਾ ਘੁੱਗੜ, ਉਹਨੇ ਆ ਕੇ ਉਹਨੇ ਮੇਰੇ ਵਾਲ ਫੜ ਲਏ ਜਦੇ।
ਹਾਂਜੀ ਹਾਂਜੀ। ਹਾਂਜੀ।
ਇਹ ਤਾਂ ਇਹ ਐਲੀਗੇਸ਼ਨ ਲਾਉਂਦੇ ਨੇ ਵੀ ਹਾਂ ਵੀ ਇਹਨਾਂ ਨੇ ਫੜ ਲਿਆ, ਅਸੀਂ ਨਹੀਂ, ਪਰ ਇਹਨਾਂ ਨੇ ਆ ਕੇ ਕੁੱਟਿਆ। ਫਿਰ ਉਹ ਜਿਹੜੇ ਟੋਬੇ ਦੀ ਗੱਲ ਹੈ ਜਿੰਦੇ ਦੀ, ਤਾਂ ਉਹ ਉੱਥੇ ਡੈਪਰ ਵਗੈਰਾ ਹਰ ਇੱਕ ਕੋਈ ਕੂੜਾ ਸਿੱਟਦਾ ਸੀ ਉੱਥੇ, ਉਹ ਕੂੜੇ ਤੋਂ ਰੋਕਦੇ ਸੀਗੇ ਉਹਨੂੰ।
ਹੂੰ ਹੂੰ
ਫਿਰ ਜਦ ਅਸੀਂ ਉਹਨੂੰ ਮੁੰਡੇ ਨੂੰ ਪੰਚ ਨੂੰ ਦੱਸਿਆ, ਉਹ ਕਹਿੰਦਾ ਵੀ ਤੁਸੀਂ ਜਿੰਦਾ ਲਾ ਦਿਓ ਇੱਥੇ।
ਹੂੰ ਹੂੰ ਠੀਕ ਹੈ ਜੀ, ਵੀ ਗੰਦਗੀ ਨਾ ਫੈਲੇ।
ਉਹਨੇ ਜਿੰਦਾ ਆਪ ਲਵਾਤਾ ਵੀ ਇੱਥੇ ਕੂੜਾ ਕਰਕਟ ਸਾਰੇ ਸਿੱਟਦੇ ਗੰਦਗੀ ਨਾ ਫੈਲੇ। ਹਾਂਜੀ, ਕਿਉਂਕਿ ਸਾਡਾ ਘਰ ਲਵੇ ਹੈ, ਸਾਨੂੰ ਬਹੁਤ ਉੱਥੇ ਮੁਸ਼ਕ ਆਉਂਦਾ, ਫਿਰ ਅਸੀਂ ਬਾਹਰ ਨਾਲ ਹੈ ਜੀ, ਧਰਮਸ਼ਾਲਾ ਦੇ ਨਾਲ ਹੈ ਉੱਥੇ।
ਹੂੰ ਹੂੰ ਤੁਹਾਡਾ ਘਰ ਬਿਲਕੁਲ ਨਾਲ ਹੈ ਜਿੱਥੇ? ਹਾਂਜੀ, ਬਿਲਕੁਲ ਨਾਲ। ਨਾਲ ਹੈ।
ਤਾਂ ਉਹ ਦਰਵਾਜ਼ੇ ਦੇ ਮੂਹਰੇ ਐਡਾ ਐਡਾ ਘਾਹ ਅਸੀਂ ਆਪ ਖੁਰਚਿਆ ਸਾਰਾ ਉੱਥੇ, ਅਸੀਂ ਲਸਣ ਲੁਸਣ ਲਾਤਾ।
ਹੂੰ
ਹੁਣ ਬਲਕਿ ਐਂ ਵੀ ਕਹਿੰਦਾ ਵੀ ਮੈਂ ਇਹਨਾਂ ਦਾ ਪੱਟੂੰਗਾ ਇੱਥੋਂ ਸਾਰਾ ਕੁਛ।
ਹੂੰ
ਅਸੀਂ ਇੱਦਾਂ ਕਹਿੰਦੇ ਆ ਵੀ ਤੁਸੀਂ ਆਪ ਸਫਾਈ ਕਰ ਲਓ, ਚੰਗੇ ਕੰਮ ਦੀ ਰੀਸ ਕਰੋ, ਵੀ ਆਪ ਵੀ ਸਫਾਈ ਕਰ ਲਓ, ਤੁਸੀਂ ਲਾ ਲਓ ਜੋ ਕੁਛ ਲਾਉਣਾ।
ਹੂੰ ਹੂੰ ਤੇ ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਰ, ਇੱਕ ਤਾਂ ਮੇਰੀ ਮੰਗ ਆ, ਪਲੀਜ਼ ਦੇਖੋ, ਐਜੂਕੇਟਡ ਪਰਸਨ ਆ ਅਸੀਂ, ਇੱਕ ਤਾਂ ਚਾਹੁੰਦੇ ਅਸੀਂ ਸਫਾਈ ਰਹੇ, ਕਿਉਂਕਿ ਖੁਦ ਮੈਂ ਬੱਚਿਆਂ ਨੂੰ ਅਸੀਂ ਸਫਾਈ ਦੱਸਦੇ ਹਾਂ, ਸਾਡੇ ਸਕੂਲ 'ਚ ਵੀ ਅਸੀਂ ਸਫਾਈ ਬਾਰੇ ਚੱਲਦੀ ਆ ਮੁਹਿੰਮ ਚੱਲਦੀ ਆ।
ਹੂੰ ਹੂੰ ਹਾਂਜੀ।
ਤਾਂ ਸਭ ਤੋਂ ਪਹਿਲੀ ਗੱਲ ਤਾਂ ਆਲਾ ਦੁਆਲਾ ਸਾਫ਼ ਦਾ ਸਾਡਾ, ਮੇਰੀ ਸਫਾਈ ਦੀ ਮੰਗ ਆ।
ਹੂੰ
ਦੂਸਰਾ ਸਰ, ਜੋ ਇਹ ਥਰੀਟ ਆ ਪ੍ਰਸ਼ਾਸਨ ਤੋਂ, ਮੇਰਾ ਵੀ ਇਹੀ ਆ ਵੀ ਕੱਲ੍ਹ ਨੂੰ ਦੇਖੋ ਧਮਕੀਆਂ ਜੋ ਦਿੰਦੇ ਨੇ, ਉਹ ਧਮਕੀਆਂ ਤੋਂ ਜਾਨ ਮਾਲ, ਜਿਵੇਂ ਕਹਿੰਦੇ ਹੁੰਦੇ ਆ, ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੁੰਦੀ ਆ, ਇੱਜ਼ਤ ਦੇ ਖਿਲਾਫ ਜਾਂਦੇ ਨੇ, ਮੈਨੂੰ ਉਹਦੀ ਰੱਖਿਆ ਚਾਹੀਦੀ ਆ।
ਹੂੰ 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 ਹੂੰ
ਵੀ ਨਾ ਸਿਰਫ ਮੇਰਾ, ਮੇਰਾ ਬ੍ਰਦਰ ਵੀ, ਕਿਉਂਕਿ ਐਲੀਗੇਸ਼ਨ ਲੱਗ ਰਹੇ ਨੇ ਸਰ, ਹੈ ਨਾ?
ਹੂੰ ਹਾਂਜੀ।
ਮੇਰਾ ਮੇਰਾ ਬੇਟਾ ਜਾਂਦਾ ਜੋਬ 'ਤੇ, ਕੰਮ 'ਤੇ ਜਾਂਦਾ।
ਤਾਂ ਸਾਡੇ ਮੇਰਾ ਬ੍ਰਦਰ ਜਾਂਦਾ ਸ਼ਾਮ ਨੂੰ ਜੋਬ 'ਤੇ ਜਾਂਦਾ, ਰਾਤ ਨੂੰ ਜਾਂਦਾ, ਉਹ ਕਹਿੰਦੇ ਨੇ ਵੀ ਸਾਡੇ ਗੁੰਡਿਆਂ ਨਾਲ, ਸਾਡੇ ਬੜੇ ਬੜੇ ਲੋਕਾਂ ਨਾਲ ਬਾਹਰ ਸੰਬੰਧ ਨੇ।
ਹੂੰ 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 ਹੂੰ
ਦੇਖੋ, ਅਸੀਂ ਨੋਰਮਲ ਆ, ਮਿਡਲ ਕਲਾਸ ਫੈਮਿਲੀ ਆ, ਠੀਕ ਆ, ਉਹੀ ਕਰਨੇ ਵਾਲੇ, ਉੱਦਾਂ ਹੀ ਆਪਾਂ ਸਿੰਪਲ ਪਰਸਨ ਆ, ਕਾਮਨ ਪੀਪਲ ਆ, ਸਾਡੀ ਕੋਈ ਇੰਨੀ ਅਪਰੋਚ ਨਹੀਂ ਹੈ।
ਹੂੰ ਠੀਕ ਹੈ ਜੀ। ਹੂੰ
ਸਾਡੀ ਸਿਰਫ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇੱਕ ਤਾਂ ਸਫਾਈ, ਦੂਸਰਾ ਵੀ ਉਹਨਾਂ ਨੂੰ ਕਹੋ ਵੀ ਪਲੀਜ਼ ਸਾਡੀ ਰੱਖਿਆ ਕਰਨ।
ਹੂੰ ਵੀ ਤੁਹਾਡੀ ਕੋਈ ਨਿੱਜੀ ਉਹਨਾਂ ਨਾਲ ਲੜਾਈ ਨਹੀਂ ਹੈ?
ਸਾਡੀ ਕੋਈ ਪਰਸਨਲ ਇਸ਼ੂ ਨਹੀਂ, ਕਿਉਂਕਿ ਦੇਖੋ ਕੋਈ ਜ਼ਮੀਨ ਦਾ ਮੁੱਦਾ ਨਹੀਂ, ਕੋਈ ਸਾਡੇ ਇੰਨੇ ਤਕੜੇ ਰਿਲੇਟਿਵ ਨਹੀਂ ਵੀ ਅਸੀਂ ਕੋਈ ਪ੍ਰਾਪਰਟੀ ਨੂੰ ਲੈ ਕੇ ਸਾਡਾ ਇਸ਼ੂ ਚੱਲਦਾ, ਕੋਈ ਨਹੀਂ।
ਹੂੰ ਹੂੰ ਹੂੰ
ਸਿਰਫ ਇੱਕ ਸਫਾਈ ਪਿੱਛੇ ਸਾਡੀ ਇੱਥੇ ਤੱਕ ਗੱਲ ਪਹੁੰਚ ਗਈ।
ਹੂੰ
ਮੈਂ ਸਰ ਆਸ਼ਾ ਵਰਕਰ ਹਾਂ ਅਤੇ ਪਹਿਲਾਂ ਜਦੋਂ ਕਰੋਨਾ ਹੋਇਆ ਉਦੋਂ ਇਹ ਮੁੰਡਾ ਜਿਹੜਾ ਅਮਨਦੀਪ ਬਾਹਰ ਗਿਆ ਹੋਇਆ ਸੀ, ਬਾਹਰੋਂ ਕਰੋਨਾ 'ਚ ਆਇਆ ਇਹ ਵਾਪਸ ਮੁੜ ਕੇ, ਮੈਨੂੰ ਕੋਈ ਪਤਾ ਨਹੀਂ ਹੈਗਾ ਵੀ ਇਹ ਆ ਗਿਆ।
ਹਾਂਜੀ। ਹੂੰ ਹਾਂਜੀ।
ਚਲੋ ਫਿਰ ਹੋਸਪਿਟਲ 'ਚੋਂ ਇਹਨਾਂ ਨੂੰ ਉੱਥੋਂ ਉੱਪਰੋਂ ਜਦ ਆ ਜਾਂਦਾ ਸੀ ਨਾ, ਥਾਣੇ 'ਚ ਵੀ ਆ ਜਾਂਦੇ ਸੀਗੇ ਨਾਮ ਜਿਹੜੇ ਬਾਹਰੋਂ ਆਉਂਦੇ ਸੀਗੇ, ਪੁਲਿਸ ਵਾਲਿਆਂ ਨੇ ਡਾਕਟਰਾਂ ਨੂੰ ਫੋਨ ਕਰਿਆ ਹੋਣਾ।
ਹਾਂਜੀ। ਹੂੰ
ਫਿਰ ਡਾਕਟਰਾਂ ਨੇ ਮੈਨੂੰ ਫੋਨ ਕਰਿਆ ਵੀ ਤੁਹਾਡੇ ਅਮਨਦੀਪ ਸਿੰਘ ਮੇਵੇ ਸਿੰਘ ਦਾ ਮੁੰਡਾ ਲੜਕਾ ਵੀ ਉਹ ਆਇਆ।
ਹੂੰ ਹੂੰ
ਮੈਂ ਕਿਹਾ ਹਾਂਜੀ ਵੀ ਆਇਆ। ਉਹ ਕਹਿੰਦੇ ਵੀ ਉਹਨਾਂ ਨੇ ਹੋਸਪਿਟਲ ਰੱਖ ਲਿਆ ਫਤਿਹਗੜ੍ਹ ਸਾਹਿਬ। ਇਹ ਕਹਿੰਦੇ ਵੀ ਇਹਨਾਂ ਨੇ ਜਾਣ ਜਾਣ ਬੁੱਝ ਕੇ ਇਹਨੇ ਉਹ ਕਰਾਇਆ ਵੀ ਸਾਡਾ ਨਾਂ ਲਿਖਾਇਆ।
ਹਾਂਜੀ। ਹੂੰ
ਉਹ ਫਿਰ ਉਹ ਤਾਂ ਕੋਈ ਬੜੀ ਗੱਲ ਨਹੀਂ ਸੀ ਜੇ ਰੱਖ ਲਿਆ ਉਹਨਾਂ ਨੇ ਹੋਸਪਿਟਲ 'ਚ, ਸਭ ਨੂੰ ਰੱਖਦੇ ਸੀ ਜਿਹੜੇ ਬਾਹਰੋਂ ਆਉਂਦੇ ਸੀਗੇ।
ਹੂੰ ਹੂੰ
ਇਹਨਾਂ ਨੇ ਮੇਰਾ ਜਦ ਤੋਂ ਬਸ ਇਹ ਇਹੋ ਜਿਹੇ ਪੇਸ਼ ਪਏ ਨੇ, ਪੇਸ਼ ਪਏ ਹੋਏ ਨੇ ਸਾਡੇ।
ਮਤਲਬ ਤੁਹਾਡੀ ਮੰਗ ਇਹੀ ਹੈ ਵੀ ਪੰਚਾਇਤ ਨੂੰ ਤੇ ਪ੍ਰਸ਼ਾਸਨ ਨੂੰ ਵੀ ਸਾਫ਼ ਸਫਾਈ ਮੇਨਟੇਨ ਹੋਵੇ ਉੱਥੇ,
ਹਾਂਜੀ,
ਸਾਫ ਸਾਫ ਤੇ ਇੱਕ ਸਾਡਾ ਸਾਡਾ ਕੋਈ ਨਿੱਜੀ ਨਹੀਂ ਹੈ ਸਰ, ਸਾਨੂੰ ਕੋਈ ਨਿੱਜੀ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਹੈ, ਕੋਈ ਸਾਡਾ ਪ੍ਰਾਪਰਟੀ ਦਾ ਇਸ਼ੂ ਨਹੀਂ ਹੈ।
ਤੁਹਾਡਾ ਮੇਨ ਮੁੱਦਾ ਇਹੀ ਹੈ ਵੀ ਤੁਹਾਡਾ ਕੋਈ ਨਿੱਜੀ ਉਹ ਨਹੀਂ ਹੈ ਉਹਨਾਂ ਨਾਲ। ਹੂੰ ਹਾਂਜੀ। ਹੂੰ
ਸਾਨੂੰ ਸਿਰਫ ਇੱਕ ਸਫਾਈ ਤੇ ਸਾਡੀ ਇੱਕ ਜਾਨ ਮਾਲ ਦੀ ਰੱਖਿਆ, ਬਸ।
ਕੋਈ ਅਸੀਂ ਜਿੰਦਾ ਨਹੀਂ ਲਾਉਂਦੇ ਹੈਗੇ।
ਸਾਨੂੰ ਕੋਈ ਜਿੰਦ ਦੇਖੋ ਸਰ, ਧਰਮਸ਼ਾਲਾ ਕਾਮਨ ਪ੍ਰਾਪਰਟੀ ਆ ਪੂਰੇ ਪਿੰਡ ਦੀ ਆ, ਜਿਹੜਾ ਮਰਜ਼ੀ ਆ ਕੇ ਵਰਤੇ, ਸਾਂਝੀ ਪ੍ਰਾਪਰਟੀ ਆ, ਸਾਨੂੰ ਉਸ ਤੋਂ ਕੋਈ ਲੈਣਾ ਦੇਣਾ ਨਹੀਂ।
ਹੂੰ ਸਾਂਝੀ ਹੈ, ਹਾਂਜੀ। ਹੂੰ ਠੀਕ ਹੈ।
ਬਸ ਸਾਡਾ ਆਲਾ ਦੁਆਲਾ ਸਾਫ਼ ਚਾਹੀਦਾ ਤਾਂ ਜੋ ਸੈਨੀਟੇਸ਼ਨ ਜਾਂ ਜੋ ਮਤਲਬ ਬੱਚੇ ਵੀ ਸੁਰੱਖਿਅਤ ਰਹਿਣ।
ਹੂੰ
ਅਸੀਂ ਚਾਹੁੰਦੇ ਵੀ ਉਹ ਪੂਰੀ ਸਫਾਈ ਹੋਵੇ ਉੱਥੇ, ਹੋਰ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਰ।
ਹਾਂਜੀ। ਹੂੰ ਠੀਕ ਹੈ ਜੀ।